ਮੇਰੇ ਨਾਲ ਨੀਲ ਗਰਗ ਜੀ, ਸਾਡੇ ਸੀਨੀਅਰ ਲੀਡਰ ਔਰ ਸਪੋਕਸਪਰਸਨ ਹੈ ਪਾਰਟੀ ਦੇ ਸੀਨੀਅਰ, ਮੇਰੇ ਨਾਲ ਬੈਠੇ ਹੈ, ਕਿਉਂਕਿ ਇਹ ਵਿਸ਼ਾ ਐਡਾ ਜ਼ਰੂਰੀ ਵੀ ਸੀ ਔਰ ਆਪਣੇ ਸਾਰਿਆਂ ਨਾਲ ਸੰਬੰਧਿਤ ਹੈ। ਸਭ ਤੋਂ ਜ਼ਰੂਰੀ ਗੱਲ ਹੈ, ਜਿਹੜੇ ਵਿਸ਼ੇ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ, ਇਹ ਇਹ ਆਪਣੀਆਂ bjp ਦੇ ਲੀਡਰ ਪ੍ਰਵੇਸ਼ ਵਰਮੇ ਨੇ ਜੋ ਬਦ ਜ਼ੁਬਾਨੀ ਦਿੱਲੀ ਦੇ ਵਿੱਚ ਕੀਤੀ ਹੈ, ਇੱਕ ਗੱਲ ਤੇ ਬੜੀ ਸਪਸ਼ਟ ਹੋ ਗਈ ਕਿ ਦਿੱਲੀ ਥੈਲਿਓਂ ਬਾਹਰ ਆ ਗਈ ਹੈ। ਭਾਜਪਾ ਦੀ ਜਿਹੜੀ ਮਾਨਸਿਕਤਾ ਹੈ ਪੰਜਾਬ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ, ਉਹ ਕੱਲ ਪ੍ਰਵੇਸ਼ ਵਰਮਾ ਨੇ ਜਗ ਜ਼ਾਹਿਰ ਕਰਤੀ। ਕਿਸ ਹੱਦ ਤੱਕ ਇਹ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨੂੰ। ਅਖੇ ਜੀ ਪ੍ਰਵੇਸ਼ ਵਰਮਾ ਕੱਲ ਕਹਿ ਰਿਹਾ ਹੈ, ਔਰ ਦਿੱਲੀ ਦੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਅਗਵਾਈ ਕਰ ਰਿਹਾ ਹੈ ਔਰ ਦੋ ਵਾਰ ਦਾ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ, ਸਾਬਕਾ ਮੁੱਖ ਮੰਤਰੀ ਦਾ ਮੁੰਡਾ। ਇਹ ਨਹੀਂ ਹੈ ਵੀ ਕੋਈ ਨੌ ਸ਼ਖੀਆ ਵੀ ਕੱਲ ਦਾ ਰਾਜਨੀਤੀ 'ਚ ਕੋਈ ਆਇਆ, ਲੇਕਿਨ ਅੰਦਰਲੀ ਮਾਨਸਿਕਤਾ ਹੈ ਕਿ ਦਿੱਲੀ 'ਚ ਪੰਜਾਬ ਦੇ ਨੰਬਰਾਂ ਦੀਆਂ ਗੱਡੀਆਂ ਬੜੀਆਂ ਘੁੰਮ ਰਹੀਆਂ, ਛੱਬੀ ਜਨਵਰੀ 'ਚ ਕੋਈ ਵੱਡੀ ਵਾਰਦਾਤ ਕਰਨ ਨੂੰ ਕੋਈ ਸਾਜ਼ਿਸ਼ ਨਹੀਂ ਹੋ ਰਹੀ। ਭਾਜਪਾ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੀ ਹੈ। ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਸਮਝਦੇ ਹੋ ਤੁਸੀਂ, ਟੈਰਰਿਸਟ ਸਮਝਦੇ ਹੋ ਤੁਸੀਂ। ਪ੍ਰਵੇਸ਼ ਵਰਮਾ ਜੀ, ਮਾਫੀ ਮੰਗ ਲਓ, ਮਾਫੀ। ਇਹ ਮੈਂ ਤੁਹਾਨੂੰ ਬੜਾ ਸਪਸ਼ਟ ਕਹਿਣਾ ਚਾਹੁੰਦਾ ਅੱਜ ਮੀਡੀਆ ਦੇ ਰਾਹੀਂ। ਤੁਸੀਂ ਜਿਹੜੀ ਦਿੱਲੀ 'ਚ ਰਾਜ ਭਾਗ ਭੋਗਿਆ ਨਾ, ਇਹ ਦਿੱਲੀ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਅਗਰ ਕੁਰਬਾਨੀਆਂ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ। ਔਰ ਸਭ ਤੋਂ ਜ਼ਰੂਰੀ, ਜਿਹੜੀ ਦਿੱਲੀ ਦਾ ਨਕਸ਼ਾ ਬਦਲਿਆ, ਜੋ ਅੱਜ ਹੋਂਦ ਹੈ ਦਿੱਲੀ ਦੀ, ਜਿਹੜੇ ਪੰਜਾਬੀ ਜਦੋਂ ਵੰਡ ਪਈ ਸੀ, ਪਾਰਟੀਸ਼ਨ ਚ ਉੱਜੜ ਕੇ ਆਏ ਸੀ, ਉਹ 'ਚ ਪੰਜਾਬੀਆਂ ਨੇ ਦਿੱਲੀ ਦੀ ਨੁਹਾਰ ਬਦਲੀ ਆ। ਕਿਹੜੇ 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 ਵਹਿਮ ਚ ਫਿਰਦੇ ਹੋ ਤੁਸੀਂ ਪ੍ਰਵੇਸ਼ ਵਰਮਾ ਜੀ? ਔਰ ਇਹ ਮੈਨੂੰ ਲੱਗਦਾ ਹੈ ਇਹਦੇ ਤੇ ਸਮਾਜ ਦੇ ਹਰੇਕ ਵਰਗ ਨੂੰ ਹਰੇਕ ਵਰਗ ਨੂੰ ਇਹ ਤੇ ਰਿਐਕਟ ਕਰਨਾ ਚਾਹੀਦਾ ਹੈ। ਕੋਈ ਇੱਕ ਪੋਲੀਟੀਕਲ ਪਾਰਟੀਆਂ ਦਾ ਵਿਸ਼ਾ ਨਹੀਂ ਹੈ। ਤੁਸੀਂ ਇੱਕ ਪੂਰੀ ਕਮਿਊਨਿਟੀ ਨੂੰ, ਪੂਰੀ ਜਮਾਤ ਨੂੰ, ਇੱਕ ਪੂਰੇ ਸੂਬੇ ਨੂੰ, ਜਦੋਂ ਦਿੱਲੀ ਜਿਹੜੀ ਦੇਸ਼ ਦੀ ਰਾਜਧਾਨੀ ਹੈ ਉਹਦੇ ਇਲੈਕਸ਼ਨ ਹੋ ਰਹੇ ਔਰ ਤੁਸੀਂ ਇਸ ਹੱਦ ਤੱਕ ਮੀਡੀਆ, ਇੰਟਰਨੈਸ਼ਨਲ ਮੀਡੀਆ ਤੇ ਜਾ ਕੇ ਕਹਿ ਰਹੇ ਹੋ ਕਿ ਜਿਹੜੇ ਪੰਜਾਬ ਦੀਆਂ ਗੱਡੀਆਂ ਗੱਡੀਆਂ ਤੇ ਉੱਥੇ ਰਾਜਸਥਾਨ ਦੀਆਂ ਵੀ ਹੈ, ਗੱਡੀਆਂ ਉੱਥੇ ਯੂਪੀ ਦੀਆਂ ਵੀ ਹੈ, ਗੱਡੀਆਂ ਤਮਾਮ ਦੇਸ਼ ਦੇ ਵੱਖ-ਵੱਖ ਸੂਬਿਆਂ ਦੀਆਂ ਦਿੱਲੀ 'ਚ ਆਪਾਂ ਸਾਰੇ ਜਾਣੇ ਦੇਖਦੇ ਹਾਂ, ਕਿਉਂਕਿ ਦਿੱਲੀ ਪ੍ਰਵੇਸ਼ ਵਰਮਾ ਦੀ ਹੈ, ਇਹਦੇ ਪਿਓ ਦੀ ਨਹੀਂਗੀ। ਦਿੱਲੀ ਪੰਜਾਬ ਦੀ ਔਰ ਸਾਰੇ ਦੇਸ਼ ਦੀ ਰਾਜਧਾਨੀ ਹੈ, ਕੈਪੀਟਲ ਹੈ, ਸਾਡੀ ਰਾਜਧਾਨੀ ਹੈ ਦਿੱਲੀ, ਔਰ ਹਰੇਕ ਬੰਦੇ ਨੇ ਜਾਣਾ ਹੈ ਉੱਥੇ, ਸਾਡਾ ਹੱਕ ਹੈ। bjp ਦੇ ਨੇ ਕਹਿਣ ਨਾਲ ਨਹੀਂ ਕੁਝ ਹੋਣਾ। ਲੇਕਿਨ ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਆ, ਜਿਹੜੀ ਲੋਕਾਂ ਨੂੰ ਸਮਝਣੀ ਚਾਹੀਦੀ, ਖਾਸ ਕਰ ਮੇਰੀ ਦਿੱਲੀ ਵਾਲਿਆਂ ਨੂੰ ਬੇਨਤੀ ਆ, ਜਿੰਨੇ ਭੈਣ ਭਰਾ ਦਿੱਲੀ 'ਚ ਬੈਠੇ ਹੋ ਤੁਸੀਂ, ਕਿ bjp ਤੁਹਾਡੇ ਪ੍ਰਤੀ ਰਾਏ ਕੀ ਰੱਖਦੀ ਹੈ, ਨਫ਼ਰਤ ਕਿੰਨੀ ਰੱਖਦੀ ਹੈ ਪੰਜਾਬੀਆਂ ਦੇ ਪ੍ਰਤੀ, ਜੋ ਮਾਨਸਿਕਤਾ ਹੈ ਭਾਜਪਾ ਦੀ, ਉਹਦਾ ਪ੍ਰਗਟਾਵਾ ਕੀਤਾ ਇਹਨਾਂ ਨੇ। ਅਪਮਾਨ ਕੱਲਾ ਨਹੀਂ ਕੀਤਾ ਇਹਨਾਂ ਨੇ, ਤੋਹੀਨ ਕੱਲੀ ਨਹੀਂ ਕੀਤੀ ਇਹਨਾਂ ਨੇ, ਜਿਹੜੀ ਬਦਜ਼ਬਾਨੀ ਕੀਤੀ ਆ, ਜਿਹੜੀ ਇਹਨਾਂ ਨੇ ਜਿਹੜਾ ਅਪਮਾਨ ਕੀਤਾ, ਉਹ ਪੂਰੇ ਦੇਸ਼ ਵਾਸਤੇ, ਪੂਰੇ ਦੇਸ਼ ਵਾਸਤੇ ਅਪਮਾਨ ਹੈ, ਕੱਲਾ ਪੰਜਾਬ ਦਾ ਮਸਲਾ ਨਹੀਂਗਾ। ਤੁਸੀਂ ਇਲੈਕਸ਼ਨ 'ਚ ਔਰ ਜਿਹੜੀ ਇੱਕ ਪੋਲਰਾਈਜ਼ ਦੀ ਪੋਲਿਟਿਕਸ ਕਰਨ ਦੇ ਚੱਕਰ 'ਚ ਅੰਨੇ ਹੋਏ ਪੂਰੀ ਕਮਿਊਨਿਟੀ ਨੂੰ ਤੁਸੀਂ ਗਾਲਾਂ ਕੱਢਤੀਆਂ ਔਰ ਅੱਤਵਾਦੀ, ਟੈਰਰਿਸਟ ਟੈਰਰਿਸਟ ਕਹਿ ਰਹੇ ਹੋ ਤੁਸੀਂ। ਕੀ ਕਹਿਣਾ ਚਾਹੁੰਦੇ ਆ ਪ੍ਰਵੇਸ਼ ਵਰਮਾ? ਕਲੈਰੀਫਾਈ ਕਰਨ ਜਾਂ ਮਾਫੀ ਮੰਗਣ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ ਮੀਡੀਆ ਦੇ ਸਾਥੀਓ, ਮੈਂ ਇਹਨਾਂ ਨੂੰ bjp ਵਾਲਿਆਂ ਨੂੰ ਦੱਸਣਾ ਚਾਹੁੰਦਾ ਔਰ ਦਿੱਲੀ ਦੇ ਲੋਕਾਂ ਨੂੰ ਖਾਸ ਕਰ ਕਿ ਸਾਵਧਾਨ ਰਹੋ ਇਹ ਲੋਕਾਂ ਤੋਂ। ਇਹ ਹਾਥੀ ਦੇ ਦੰਦ ਦਿਖਾਉਣ ਵਾਲੇ ਤੇ ਖਾਣ ਵਾਲੇ ਹੋਰ ਹੈ ਇਹਨਾਂ ਦੇ। ਇਹ ਅੰਦਰੋਂ ਕਿਸ ਹੱਦ ਤੱਕ ਤੁਹਾਡੇ ਨਾਲ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨਾਲ। ਉਹ ਪੰਜਾਬ, ਉਹ ਪੰਜਾਬੀ, ਚਾਹੇ ਉਹ ਦਿੱਲੀ 'ਚ ਬੈਠਾ, ਚਾਹੇ ਪੰਜਾਬ 'ਚ ਬੈਠਾ, ਚਾਹੇ ਹਰਿਆਣੇ 'ਚ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਉਹ ਪੰਜਾਬ, ਪ੍ਰਵੇਸ਼ ਵਰਮਾ, ਜਿਹੜਾ ਅੱਜ ਵੀ ਸਰਹੱਦਾਂ ਤੇ ਇਸ ਦੇਸ਼ ਨੂੰ ਸੁਰੱਖਿਅਤ ਰੱਖਣ ਲਈ ਸਭ ਤੋਂ